ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਹੜਾ ਆਪਣੇ ਫਲ ਆ ਜੀ, ਇਹ ਆਪਾਂ ਨਰਮ ਅੱਧਾ ਹੁੰਦੇ ਨੇ। ਆਹ ਦੇਖੋ, ਇਹ ਲੱਗੇ ਹੋਏ ਨੇ, ਪੱਕ ਚੁੱਕੇ ਨੇ ਤੇ ਪੂਰਾ ਫਰੂਟ ਦਿੱਤਾ, ਪਰ ਇਸ ਵਾਰੀ ਪੰਛੀਆਂ ਨੇ ਨੁਕਸਾਨ ਬੜਾ ਘੱਟ ਕੀਤਾ। ਉਹਦੀ ਗੱਲ ਆਪਾਂ ਬਾਅਦ 'ਚ ਕਰਦੇ ਹਾਂ ਵੀ ਕੀ ਕਾਰਨ ਸੀਗਾ, ਕਿਉਂ ਘੱਟ ਕੀਤਾ, ਇਹ 'ਤੇ ਕਿਉਂ ਹਮਲਾ ਨਹੀਂ ਹੋਇਆ। ਸੋ ਆਪਾਂ ਇਹਨੂੰ ਰੋਜ਼ ਤੋੜਦੇ ਹਾਂ ਸਵੇਰ ਟਾਈਮ ਤੇ ਪੂਰਾ ਉਤਪਾਦਨ ਹੋ ਰਿਹਾ। ਕੁਦਰਤੀ ਖੇਤੀ ਵਿੱਚ ਮਤਲਬ ਇਹ ਨਹੀਂ ਹੈਗਾ ਵੀ ਝਾੜ ਘੱਟ ਜਾਂਦਾ। ਬਹੁਤ ਸਾਰੇ ਕਿਸਾਨ ਵੀਰਾਂ ਦੇ ਵਹਿਮ ਹੁੰਦਾ ਵੀ ਝਾੜ ਘੱਟ ਗਿਆ ਜੀ। ਇਹ ਭਾਵੇਂ ਸੋਕੇ 'ਚ ਹੀ ਆ, ਜਿਵੇਂ ਧਰਤੀ ਦੇਖੋ ਸੁੱਕੀ ਪਈ ਆ, ਪਰ ਜਿੰਨੀ ਕੁ ਉਹਨੂੰ ਮਲਚਿੰਗ ਚਾਹੀਦੀ ਉਨੀ ਕੁ ਮਲਚਿੰਗ ਹੋ ਜਾਂਦੀ ਆ। ਸੋ ਆਪਾਂ ਇਹਨੂੰ ਹੁਣ ਤੋੜਦੇ ਹਾਂ ਵੀ ਕਿਵੇਂ ਤੋੜਨਾ ਤੇ ਕਿੰਨਾ ਸੌਖਾ ਟੁੱਟ ਜਾਂਦਾ ਤੇ ਕਿੰਨਾ ਜ਼ਿਆਦਾ ਫਰੂਟ ਹੁੰਦਾ। ਤੇ ਪੱਤੇ ਵੀ ਦੇਖੋ, ਕੋਈ ਪੱਤਿਆਂ ਤੇ ਕਮੀ ਨਹੀਂ ਲੱਗਦੀ ਪੌਦੇ ਦੇ ਵੀ, ਇਹ ਵੀ ਕਮਜ਼ੋਰੀ ਆ ਗਈ। ਸੋ ਜਿਹੜਾ ਇਹ ਪੌਦਾ ਜੀ, ਇਹਨੂੰ ਆਲੂ ਬੁਖਾਰਾ ਕਹਿੰਦੇ ਆ ਤੇ ਸਾਰਾ ਇਹ ਕੁਦਰਤੀ ਖੇਤੀ 'ਚ ਬੜੇ ਆਰਾਮ ਨਾਲ ਹੋ ਰਿਹਾ। ਸੋ ਆਪਾਂ ਹੁਣ ਇਹਨੂੰ ਤੋੜਨ ਦੀ ਗੱਲ ਕਰਦੇ ਹਾਂ। ਕਿਸਾਨ ਦੋਸਤੋ, ਇਹ ਜਿਹੜਾ ਆਲੂ ਬੁਖਾਰਾ, ਇਹਦਾ ਤੋੜਨ ਦਾ ਸੌਖਾ ਤਰੀਕਾ ਆ ਵੀ ਜਦੋਂ ਕੁਦਰਤੀ ਖੇਤੀ ਵਿੱਚ ਮਿੱਟੀ ਤਾਂ ਨਰਮ ਹੁੰਦੀ ਆ ਤੇ ਹੇਠਾਂ ਮਲਚਿੰਗ ਵਗੈਰਾ ਵੀ ਹੁੰਦੀ ਆ, ਤਾਂ ਆਪਾਂ ਇਹਨੂੰ ਕੱਲਾ ਕੱਲਾ ਤੋੜਾਂਗੇ, ਆਪਾਂ ਨੂੰ ਘੱਟ ਪੱਕਿਆ ਟੁੱਟ ਜਾਵੇ ਜਾਂ ਹੋਰ ਟੁੱਟ ਜਾਂਦਾ। ਸੋ ਜਿਹੜਾ ਬੂਟੇ ਦੀ ਮਰਜ਼ੀ ਨਾਲ ਟੁੱਟ ਰਿਹਾ ਜਾਂ ਟੁੱਟਣ ਦੀ ਤਿਆਰੀ 'ਚ ਆ, ਉਹ ਆਪਾਂ ਤੋੜ ਸਕਦੇ ਹਾਂ ਬੜੇ ਆਰਾਮ ਨਾਲ। ਸੋ ਆਪਾਂ ਨੇ ਕਰਨਾ ਕੀ ਆ, ਆਪਾਂ ਨੇ ਰੋਜ਼ ਸਵੇਰੇ ਆਉਣਾ, ਜਦੋਂ ਦੇਖਣਾ ਵੀ ਜਿਹੜਾ ਫਰੂਟ ਆ ਕਿੰਨਾ ਕੁ ਤਿਆਰ ਹੋਇਆ, ਤਾਂ ਆਪਾਂ ਨੇ ਇਹਨੂੰ ਹਿਲਾਉਣਾ। ਤੇ ਚਾਰੇ ਪਾਸਿਓਂ ਹਿਲਾ ਦੇਣਾ। ਜਿੰਨਾ ਵੀ ਫਰੂਟ ਆ ਤੁਹਾਡਾ ਉਸ ਦਿਨ ਦਾ, ਉਹ ਹਿੱਲਣ ਤੋਂ ਬਾਅਦ ਝੜ ਜਾਂਦਾ। ਇਹ ਫੁੱਟਦਾ ਨਹੀਂ ਹੈਗਾ, ਕਿਉਂਕਿ ਇਹ ਕੁਦਰਤੀ ਖੇਤੀ ਵਿੱਚ ਫਰੂਟ ਸਾਫ਼ ਹੁੰਦਾ। ਤੇ ਹੁਣ ਆਪਾਂ ਇੱਧਰਲੀ ਸਾਈਡ ਤੋਂ ਹਿਲਾਵਾਂਗੇ, ਜਾਣੀ ਪੈਰ ਧਰ ਕੇ ਰੱਖਣਾ ਵੀ ਹੇਠਾਂ ਨਾ ਫੁੱਟੀ ਜਾਣ। ਤੇ ਉਤਪਾਦਨ ਵੀ ਵਧੀਆ ਹੋ ਜਾਂਦਾ ਤੇ ਮਿਹਨਤ ਵੀ ਘੱਟ ਹੁੰਦੀ ਹੈ। ਸੋ ਕਿਸਾਨ ਦੋਸਤੋ, ਥੱਲੇ ਝੜ ਚੁੱਕੇ ਨੇ, ਆਪਾਂ ਇਹਨਾਂ ਨੂੰ ਹੁਣ ਇਕੱਠੇ ਕਰਾਂਗੇ।
ਸਤਿਕਾਰਯੋਗ ਕਿਸਾਨ ਵੀਰੋ, ਆਹ ਜਿਹੜਾ ਫਲ ਟੋਕਰੀ 'ਚ ਆਪਾਂ ਜਿਹੜਾ ਹਿਲਾਇਆ ਸੀਗਾ ਪੌਦੇ ਨੂੰ, ਮਤਲਬ ਆਪਣੇ ਆਪ ਜੋ ਟੁੱਟ ਟੁੱਟ ਡਿੱਗੇ ਨੇ ਉਹ ਨੇ, ਪਰ ਜਿਹੜੀ ਆਹ ਨਾਲ ਨਰ ਮਾਦਾ ਹੁੰਦਾ, ਮੈਨੂੰ ਇਹ ਬੂਟੇ ਦਾ ਨਾਂ ਭੁੱਲ ਗਿਆ, ਤੁਸੀਂ ਜਾਣਦੇ ਹੋ। ਤੇ ਇਹ ਮਤਲਬ ਹਿਲਾਏ ਤੇ ਨਹੀਂ ਡਿੱਗਦਾ, ਤੋੜਨਾ ਪੈਂਦਾ, ਪਰ ਇਹ ਲੱਗਦਾ ਬੜਾ ਕਮਾਲ ਦਾ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੁੰਦਾ। ਤੇ ਇਸ ਤਰ੍ਹਾਂ ਟਾਹਣੀਆਂ ਭਰ ਜਾਂਦੀਆਂ ਨੇ। ਤੇ ਇਹ ਫਲ ਨੂੰ ਮੈਨੂੰ ਲੱਗਦਾ ਹਾਲੇ ਤੱਕ ਜਿੰਨੀ ਵਾਰੀ ਵੀ ਅਸੀਂ ਦੇਖਿਆ ਇਹਨੂੰ ਕੋਈ ਬਿਮਾਰੀ ਨਹੀਂ ਪਈ, ਸੌਖਾ ਚੱਲ ਸਕਦਾ ਤੇ ਫਰੂਟਾਂ ਵਿੱਚ ਵਧੀਆ ਖੁਰਾਕੀ ਤੱਤਾਂ ਨਾਲ ਭਰਪੂਰ ਆ, ਕਾਫੀ ਗੁਣਕਾਰੀ ਆ। ਤੇ ਇੱਕ ਇਹ ਸੋਹਣਾ ਬਹੁਤ ਲੱਗਦਾ। ਨੰਬਰ 2, ਮਤਲਬ ਜਦੋਂ ਆਪਾਂ ਇਹੋ ਜਿਹੇ ਵਧੀਆ ਫਰੂਟ ਖਾਂਦੇ ਹਾਂ ਤਾਂ ਵਾਤਾਵਰਨ ਦੇ ਵਿੱਚ ਆਪਾਂ ਇੱਕ ਜ਼ਹਿਰ ਮੁਕਤ ਭੋਜਨ ਵੀ ਖਾ ਰਹੇ ਹੁੰਦੇ ਹਾਂ, ਕਿਉਂਕਿ ਜਦੋਂ ਆਪਾਂ ਮਾਰਕੀਟ 'ਚੋਂ ਖਰੀਦਦੇ ਹਾਂ ਤਾਂ ਉਹਦਾ ਉਤਪਾਦਨ ਵਧਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਕਿਉਂਕਿ ਹਰੇਕ ਦਾ ਟਾਰਗੇਟ ਹੁੰਦਾ ਆਪਣੇ ਖਰਚੇ ਪੂਰੇ ਕਰੀਏ। ਸੋ ਪਰ ਜਦ ਤੁਸੀਂ ਕੁਦਰਤੀ ਖੇਤੀ ਆਪਣੇ ਘਰ ਲਈ ਬੀਜਦੇ ਹੋ ਤਾਂ ਤੁਹਾਡਾ ਟਾਰਗੇਟ ਉਤਪਾਦਨ ਨਹੀਂ ਹੁੰਦਾ, ਖੁਰਾਕੀ ਤੱਤ ਹੁੰਦੇ ਨੇ ਵੀ ਕਿੰਨੇ ਨਿਊਟ੍ਰੀਸ਼ਨ ਨੇ। ਸੋ ਇਸ ਤਰ੍ਹਾਂ ਆਪਾਂ ਰੋਜ਼ ਆਉਂਦੇ ਹਾਂ ਤਾਂ ਜਿਹੜੇ ਇਹਨਾਂ ਵਿੱਚ ਨੇ ਉਹ ਕਾਲੇ ਰੰਗ ਦੇ ਤੋੜ ਲਓ, ਇਹ ਜਿਹੜੇ ਆਪਣੇ ਆਪ ਝੜੇ ਨੇ, ਕੁਝ ਲਾਲ ਵੀ ਝੜ ਜਾਂਦੇ ਨੇ, ਪਰ ਉਹ ਜਦ ਘਰੇ ਰੱਖਦੇ ਆ ਇਹ ਆਪਣੇ ਆਪ ਫਿਰ ਕਾਲੇ ਹੋ ਜਾਂਦੇ ਨੇ। ਵੈਸੇ ਲਾਲ ਵੀ ਦੂਜੇ ਨਾਲੋਂ ਕਾਫੀ ਜ਼ਿਆਦਾ ਮਿੱਠਾ ਹੁੰਦਾ, ਕਿਉਂਕਿ ਇਹ ਕੁਦਰਤ ਦੇ ਹਿਸਾਬ ਨਾਲ ਪੈਦਾ ਹੋਇਆ। ਸੋ ਇਸ ਵਾਰੀ ਆਪਾਂ ਗੱਲ ਕਰਦੇ ਹਾਂ ਵੀ ਇਹਨਾਂ ਦਾ ਪੰਛੀਆਂ ਨੇ ਬਹੁਤ ਘੱਟ ਨੁਕਸਾਨ ਕੀਤਾ, ਨਾ ਮਾਤਰ। ਪਿਛਲੇ ਸਾਲ ਨਾਲੋਂ ਤਕਰੀਬਨ ਜੇ ਕਹਾਂ ਵੀ ਹੁਣ ਤੱਕ ਇਹ ਅੱਗੇ ਤਾਂ ਬੇਹਿਸਾਬਾ ਹੀ ਖਾ ਗਏ ਸੀ, ਪਰ ਇਸ ਵਾਰੀ ਘੱਟ ਖਾਧੇ ਨੇ। ਮਤਲਬ ਇਹ ਨਹੀਂ ਹੈਗਾ ਵੀ ਥੱਲੇ ਜਿਹੜਾ ਉਹ ਨੁਕਸਾਨ ਕਰ ਕਰ ਗੁਠਲੀਆਂ ਸਿੱਟਦੇ ਨੇ ਉਹੀ ਪਈਆਂ ਹੁੰਦੀਆਂ ਨੇ, ਕਿਉਂਕਿ ਇਹਨੇ ਵਿੱਚੋਂ ਜੋ ਆਲੂ ਬੁਖਾਰਾ ਨਹੀਂ ਉਹਨੇ ਖਾਣਾ ਹੁੰਦਾ, ਆਲੂ ਬੁਖਾਰਾ ਜਿਹੜੀ ਹਿੜਕ ਹੁੰਦੀ ਆ ਉਹਦੇ ਵਿੱਚ ਬੀਜ ਹੁੰਦਾ, ਉਹਨੂੰ ਛਿੱਲ ਕੇ ਖਾਂਦਾ ਤੇ ਤੋਤੇ ਨੂੰ ਕਾਫੀ ਮਿਹਨਤ ਕਰਨੀ ਪੈਂਦੀ ਆ। ਸੋ ਜਿਵੇਂ ਤੁਸੀਂ ਆਹ ਦੇਖ ਰਹੇ ਹੋ ਸਾਈਡਾਂ ਤੇ ਆਪਣੇ ਆਹ ਕਣਕ ਦੀਆਂ ਬੱਲੀਆਂ ਸਨ, ਇਹ ਮੈਂ ਤੋੜੀਆਂ ਨਹੀਂ ਸਨ, ਇਹ ਕੱਲ੍ਹ ਤੋੜੀਆਂ ਨੇ ਆਹ ਬੱਲੀਆਂ, ਕਿਉਂਕਿ ਇਹ ਦੇਸੀ ਕਣਕ ਆ ਤੇ ਤੋਤੇ ਦੀ ਖਾਸੀਅਤ ਆ ਵੀ ਬੱਲੀ ਤੋੜ ਕੇ ਉੱਡ ਜਾਂਦਾ ਸੀ। ਤੇ ਮੈਂ ਸੋਚਿਆ ਵੀ ਇਹਦਾ ਧਿਆਨ ਹੁਣ ਇੱਧਰ ਲੱਗਿਆ ਵੀ ਇਹ ਆਲੂ ਬੁਖਾਰ ਦਾ ਨੁਕਸਾਨ ਨਹੀਂ ਹੋਊਗਾ, ਕਿਉਂ ਆਪਣੀ ਕਣਕ ਤਾਂ ਬੀਜ ਜੋਗੀ ਚਾਹੀਦੀ ਆ, ਆਪਾਂ ਹੱਥਾਂ ਨਾਲ ਤੋੜਦੇ ਹਾਂ। ਸੋ ਆਪਾਂ ਨੇ ਕਣਕ ਦੀਆਂ ਬੱਲੀਆਂ ਤੋੜੀਆਂ ਨਾ ਤੇ ਤੋਤੇ ਬੱਲੀ ਤੋੜ ਕੇ, ਕਿਉਂਕਿ ਉਹਦੇ ਵਿੱਚ ਮਿਹਨਤ ਘੱਟ ਸੀਗੀ, ਬੱਲੀ ਦਾ ਦਾਣਾ ਸਿੱਧਾ ਖਾ ਸਕਦਾ ਕੱਢ ਕੇ, ਇਹ ਤੇ ਮਿਹਨਤ ਵੱਧ ਆ, ਤੇ ਇਸ ਲਈ ਇਹਦਾ ਨੁਕਸਾਨ ਤੋਤਿਆਂ ਦਾ ਵੀ ਨਹੀਂ ਹੋਇਆ, ਕੀੜਾ ਇਹਨੂੰ ਲੱਗਦਾ ਨਹੀਂ ਤੇ ਘੱਟ ਪਾਣੀ ਨਾਲ ਹੋ ਜਾਂਦਾ। ਸੋ ਆਪਾਂ ਨੂੰ ਇਹ ਕਿਸਮ ਦੇ ਬੂਟੇ ਆਪਾਂ ਦੋ ਤਾਂ ਲਾਏ ਨੇ, ਆਪਾਂ ਚੈੱਕ ਕਰ ਰਹੇ ਹਾਂ ਵੀ ਕਿਹੜੇ ਪੌਦੇ ਆਪਣੀ ਕੁਦਰਤੀ ਖੇਤੀ ਵਿੱਚ ਘੱਟ ਪਾਣੀ ਘੱਟ ਮਿਹਨਤ ਨਾਲ ਹੋ ਸਕਦੇ ਨੇ। ਆਪਾਂ ਪੌਦੇ ਦਾ ਇਕੱਠਾ ਬਾਗ ਲਾ ਲਈਏ, ਉਹ ਸਾਰਾ ਫੇਲ ਹੋ ਜਾਵੇ ਤਾਂ ਕਿਸਾਨ ਦਾ ਨੁਕਸਾਨ ਹੋ ਜਾਂਦਾ। ਸੋ ਆਪਾਂ ਥੋੜ੍ਹੇ ਥੋੜ੍ਹੇ ਹਰੇਕ ਪੌਦੇ ਨੂੰ ਲਾ ਰਹੇ ਹਾਂ। ਸੋ ਇਹ ਪੌਦਾ ਘੱਟ ਪਾਣੀ ਨਾਲ ਹੋ ਸਕਦਾ, ਵਧੀਆ ਫਲ ਦੇ ਸਕਦਾ ਤੇ ਫਲ ਕਾਫੀ ਮਹਿੰਗਾ ਵੀ ਹੁੰਦਾ। ਜੇ ਹੁਣ ਆਪਾਂ ਬਹੁਤਾ ਨਹੀਂ, ਕੈਮੀਕਲ ਵਿੱਚ ਵੀ 80 ਰੁਪਏ ਕਿੱਲੋ ਵਿਕਦਾ, ਜੇ ਆਪਾਂ ਔਰਗੈਨਿਕ ਜ਼ਹਿਰ ਮੁਕਤ ਵਿੱਚ ਗੱਲ ਕਰੀਏ 100 ਰੁਪਏ ਵੀ ਰੱਖੀਏ ਤਾਂ ਜੇ ਆਪਾਂ ਕਹੀਏ ਵੀ ਸਾਡੇ ਕੋਲ ਇੱਕ ਦਿਨ 'ਚ 5 ਕਿੱਲੋ ਉਤਰਿਆ ਇੱਕ ਬੂਟੇ ਤੋਂ, ਤਾਂ ਵੀ ਆਪਾਂ 500 ਦਾ ਹੋ ਗਿਆ। ਜੇ 10 ਦਿਨ 20 ਦਿਨ ਉਤਰਨਗੇ ਤਾਂ ਉਹ ਕਾਫੀ ਆਮਦਨ ਦੇ ਸਕਦੇ ਨੇ ਬੂਟੇ। ਸੋ ਕੁਦਰਤੀ ਖੇਤੀ ਵਿੱਚ ਨਾਲ ਇਹਨਾਂ ਦੇ ਹੋਰ ਫਸਲਾਂ ਵੀ ਹੋ ਜਾਂਦੀਆਂ ਨੇ ਤੇ ਇਹਨਾਂ ਦੀ ਖਰਚੇ ਵੀ ਘੱਟ ਨੇ ਤੇ ਇੱਕ ਆਪਣੇ ਵਾਤਾਵਰਨ ਵਿੱਚ ਆਪਾਂ ਵਧੀਆ ਹਰਿਆਲੀ ਪੈਦਾ ਕਰਦੇ ਹਾਂ। ਤੇ ਖਾਸ ਗੱਲ ਆ ਵੀ ਜਿਵੇਂ ਹੁਣ ਆਹ ਅੱਜ ਆਪਣੇ ਤਾਪਮਾਨ ਹੁਣ 45-46 ਡਿਗਰੀ ਤੱਕ ਆਰਾਮ ਨਾਲ ਜਾ ਰਿਹਾ ਤੇ ਉਸ ਗਰਮੀ ਦੇ ਵਿੱਚ ਵੀ ਪੌਦਿਆਂ ਦੀ ਹਰਿਆਲੀ ਦੇਖੋ। ਮਤਲਬ ਇਹ ਨਹੀਂ ਹੈਗਾ ਪੌਦਿਆਂ ਵਿੱਚ ਸੁੱਕਾਪਣ ਨਜ਼ਰ ਆ ਰਿਹਾ। ਤੇ ਧਰਤੀ ਤੁਸੀਂ ਦੇਖ ਹੀ ਚੁੱਕੇ ਆ, ਥੱਲੇ ਬਿਲਕੁਲ ਸੁੱਕੀ ਪਈ ਆ, ਇਹਦੇ ਵਿੱਚ ਕੋਈ ਪਾਣੀ ਨਹੀਂ ਹੈਗਾ, ਖਾਲੀ ਵੀ ਸੁੱਕੀ ਆ, ਫਿਰ ਵੀ ਇਹ ਪੌਦੇ ਹਵਾ ਚੋਂ ਨਮੀ ਲੈਣੀ ਸਿੱਖ ਚੁੱਕੇ ਨੇ। ਬਾਕੀ ਜਦੋਂ ਮਿੱਟੀ ਸਹੀ ਹੋ ਜਾਂਦੀ ਹੈ ਕੁਦਰਤੀ ਖੇਤੀ ਵਿੱਚ, ਤਾਂ ਮਿੱਟੀ ਵਿੱਚ ਪਤਾ ਨਹੀਂ ਕੀ ਚਮਤਕਾਰ ਹੁੰਦਾ। ਦੇਖਣ ਨੂੰ ਮਿੱਟੀ ਉੱਪਰੋਂ ਸੁੱਕੀ ਹੁੰਦੀ ਹੈ, ਪਰ ਵਿੱਚ ਉਹਦੇ ਨਮੀ ਸੂਖਮ ਜੀਵ ਕੰਮ ਕਰਦੇ ਨੇ। ਤਾਂ ਹਾਂਜੀ, ਸੋ ਇਸ ਤਰ੍ਹਾਂ ਦੀ ਆਪਾਂ ਨੂੰ ਜੇ ਰੋਜ਼ ਫਰੂਟ ਮਿਲਣ ਕੁਦਰਤੀ ਖੇਤੀ 'ਚ ਆਪਣੀ ਰਸੋਈ ਲਈ, ਆਪਾਂ ਜ਼ਹਿਰ ਮੁਕਤ ਭੋਜਨ ਇੰਨੇ ਤਾਂ ਆਪਾਂ ਰੋਜ਼ ਖਾਂਦੇ ਨਹੀਂ ਹੈਗੇ, ਵੇਚ ਵੀ ਸਕਦੇ ਹਾਂ, ਦੋਸਤਾਂ ਮਿੱਤਰਾਂ ਨੂੰ ਵੰਡ ਸਕਦੇ ਹਾਂ। ਸੋ ਆਪਾਂ ਕੁਦਰਤੀ ਖੇਤੀ ਨਾਲ ਜੁੜੀਏ, ਘੱਟ ਪਾਣੀ ਨਾਲ, ਘੱਟ ਸੇਵਾ ਸੰਭਾਲ ਨਾਲ ਫਸਲਾਂ ਹੋ ਸਕਦੀਆਂ ਨੇ, ਪਰ ਆਪਣੇ ਕੋਲ ਬੀਜ ਵਧੀਆ ਕਿਸਮ ਦੇ ਹੋਣ, ਦੇਸੀ ਹੋਣ। ਸੋ ਵਾਤਾਵਰਨ ਵੀ ਸੰਭਾਲਾਂਗੇ, ਘਰ ਦੀ ਰਸੋਈ ਨੂੰ ਵੀ ਵਧੀਆ ਬਣਾਈਏ। ਇਹ ਕੁਦਰਤੀ ਖੇਤੀ 'ਚ ਆਰਾਮ ਨਾਲ ਹੋ ਸਕਦਾ। ਤੇ ਇਹਦੇ ਨਾਲ ਆਪਾਂ ਸਰਬੱਤ ਦੇ ਭਲੇ ਦੀ ਗੱਲ ਵੀ ਕਰ ਸਕਦੇ ਹਾਂ, ਕੋਈ ਜਿਹੜਾ ਭੋਜਨ ਪੈਦਾ ਕਰੋਗੇ ਉਹ ਜ਼ਹਿਰ ਮੁਕਤ ਹੋਊਗਾ, ਆਪਣੇ ਕੁਦਰਤ ਦੇ ਹਿਸਾਬ ਨਾਲ ਤਿਆਰ ਕੀਤਾ ਜਾਂਦਾ ਹੈ। ਜੋ ਜੰਗਲ ਦਾ ਸਿਸਟਮ ਹੈ, ਜੰਗਲਾਂ ਵਿੱਚ ਵੀ ਕਿਹੜਾ ਕੋਈ ਵੱਖਰਾ ਟਰੀਟਮੈਂਟ ਦਿੱਤਾ ਜਾਂਦਾ ਪੌਦੇ ਨੂੰ, ਉੱਥੇ ਵੀ ਤਾਂ ਸਾਰੇ ਫਲ ਫਰੂਟ ਉਨੀ ਮਾਤਰਾ 'ਚ ਹੀ ਲੱਗਦੇ ਨੇ ਜਿੰਨੇ ਬਾਹਰ ਲੱਗਦੇ ਨੇ। ਕਿਉਂਕਿ ਸਾਡੇ ਸਮਾਜ ਦੇ ਵਿੱਚ ਇੱਕ ਖਾਸੀਅਤ ਆ ਵੀ ਉਹ ਵਜ਼ਨ ਦੇ ਹਿਸਾਬ ਨਾਲ ਚੀਜ਼ ਖਰੀਦਦੇ ਨੇ, ਰੇਟ ਪੁੱਛਿਆ ਜਾਂਦਾ, ਪਰ ਕਦੇ ਅੱਜ ਤੱਕ ਕਿਸੇ ਨੇ ਇਹ ਨਹੀਂ ਪੁੱਛਿਆ ਹੋਣਾ ਵੀ ਇਹਦੇ ਵਿੱਚ ਕੀ ਖੁਰਾਕੀ ਤੱਤ ਨੇ, ਕੀ ਨਿਊਟ੍ਰੀਸ਼ਨ ਨੇ, ਕਿੰਨਾ ਕੈਮੀਕਲ ਹੈ। ਸੋ ਆਪਾਂ ਜਿਸ ਦਿਨ ਆਪਣੀਆਂ ਚੀਜ਼ਾਂ ਬਾਰੇ, ਉਤਪਾਦ ਬਾਰੇ ਜਾਣਨ ਲੱਗ ਗਏ ਵੀ ਸਾਡੇ ਵਿੱਚ ਇੰਨੇ ਨਿਊਟ੍ਰੀਸ਼ਨ ਨੇ, ਆਹ ਕਣਕ 'ਚ ਇੰਨੇ ਗੁਣ ਨੇ, ਆਹ ਫਸਲ 'ਚ ਆਹ ਇੰਨੇ ਖੁਰਾਕੀ ਤੱਤ ਨੇ, ਸੋ ਉਹਦਾ ਆਪਾਂ ਨੂੰ ਵੱਖਰਾ ਲਾਭ ਹੋਊਗਾ। ਸੋ ਆਪਾਂ ਆਪਣੇ ਘਰ ਦੀ ਰਸੋਈ ਲਈ ਆਪਣੇ ਖੇਤਾਂ ਵਿੱਚ ਖਾਲੀ ਥਾਵਾਂ 'ਤੇ ਫਲਦਾਰ ਬੂਟੇ ਲਾ ਸਕਦੇ ਹਾਂ। ਜੇ ਆਪਾਂ ਨੂੰ ਨਹੀਂ ਮਿਲਣਗੇ ਤਾਂ ਪੰਛੀਆਂ ਨੂੰ ਤਾਂ ਮਿਲਣਗੇ, ਜਾਂ ਰਾਹ ਜਾਂਦਾ ਕੋਈ ਖਾਊਗਾ। ਤਾਂ ਸਰਬੱਤ ਦੇ ਭਲੇ ਦੀ ਰਾਹਾਂ ਵਿੱਚ ਵੀ ਤਾਂ ਆਪਾਂ ਲੰਗਰ ਲਾਉਂਦੇ ਹਾਂ, ਖੇਤਾਂ ਵਿੱਚ ਲਾਈਏ ਤੇ ਸਭ ਦਾ ਭਲਾ ਹੋਵੇ, ਸਾਰੇ ਖੁਸ਼ ਹੋ ਕੇ ਜਾਣ। ਜੋ ਖੇਤਾਂ ਦਾ ਸਿਧਾਂਤ ਹੈ ਉਸ ਤਰ੍ਹਾਂ ਬਣਾਈਏ ਵੀ ਆਪਾਂ ਸਰਬੱਤ ਦੇ ਭਲੇ ਦੀ ਖੇਤੀ ਕਰੀਏ, ਜੋ ਜੀ ਆਵੇ ਸੋ ਰਾਜੀ ਹੈ। ਤੁਹਾਡੇ ਖੇਤ ਵਿੱਚੋਂ ਇੱਕ ਵੀ ਕੀਟ ਨਾ ਮਰੇ ਤੇ ਪੰਛੀ ਵੀ ਭੁੱਖਾ ਨਾ ਜਾਵੇ, ਉਹ ਲੰਗਰ ਹੋਊਗਾ। ਸੋ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਸਾਰੇ ਜੀਵ ਖੁਸ਼ੀ ਮਨਾਉਂਦੇ ਨੇ। ਉਹਨਾਂ ਦਾ ਕੋਈ ਨੁਕਸਾਨ ਵੀ ਜਿੰਨਾ ਕੁ ਕਰਦੇ ਨੇ, ਉਨਾ ਭਲਾ ਵੀ ਕਰ ਜਾਂਦੇ ਨੇ, ਕਿ ਹਰੇਕ ਕੋਈ ਨਾ ਕੋਈ ਜੀਵ 'ਚ ਗੁਣ ਹੁੰਦਾ, ਮਾੜੇ ਬੰਦੇ 'ਚ ਵੀ ਚੰਗਾ ਗੁਣ ਹੁੰਦਾ। ਸੋ ਇਹ ਤਾਂ ਪੰਛੀਆਂ ਦੇ ਵਿੱਚ ਤਾਂ ਬਹੁਤ ਗੁਣ ਨੇ, ਇਹ ਆਪਣੀ ਖੇਤੀ ਨੂੰ ਵਧੀਆ ਬਣਾਉਣ 'ਚ ਸਹਾਇਕ ਹੁੰਦੇ ਨੇ। ਸੋ ਆਪਾਂ ਫਲਦਾਰ ਰੁੱਖਾਂ ਨੂੰ ਖੇਤੀ 'ਚ ਲਿਆਈਏ ਤੇ ਰਸੋਈ ਨੂੰ ਇੱਕ ਸ਼ੁੱਧ ਤੇ ਵਧੀਆ ਜਿਹਦੇ ਭੋਜਨ ਪੈਦਾ ਕਰਕੇ ਆਪਣੇ ਆਪ ਨੂੰ ਬਿਮਾਰੀਆਂ ਤੋਂ ਬਚਾਈਏ। ਇਸ ਤਰ੍ਹਾਂ ਇਹ ਖੇਤੀ ਵਿੱਚ ਲਾਭਕਾਰੀ ਹੋ ਸਕਦੀ ਆ। ਹਰੇਕ ਫਲ ਦੀ ਆਪਣੀ ਕੀਮਤ, ਆਪਣੇ ਗੁਣ ਨੇ ਤੇ ਇੱਕ ਅੰਮ੍ਰਿਤ ਰੂਪੀ ਫਲ ਪੈਦਾ ਕਰ ਸਕਦੇ ਆਪਾਂ ਕੁਦਰਤੀ ਖੇਤੀ 'ਚ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।